ਪਿਆਰ ਭਰੀ ਸਤਿ ਸ੍ਰੀ ਅਕਾਲ। ਹੋਰ ਸੁਣਾਓ, ਤੁਹਾਡਾ ਕੀ ਹਾਲ ਚਾਲ ਆ? ਚਲੋ ਜੀ, ਕੱਲ੍ਹ ਵੀ ਵੀਡੀਓ ਨਹੀਂ ਪਈ ਹੈਗੀ ਤੇ ਬਹੁਤ ਜ਼ਿਆਦਾ ਨਾ ਕੰਮ ਹੋਇਆ ਵਾ ਤਾਂ ਆਪਣੇ ਘਰ ਦੇ ਵਿੱਚ ਬਿਲਕੁਲ ਵੀ ਟਾਈਮ ਨਹੀਂ ਲੱਗਿਆ ਹੈਗਾ। ਦੇਖੋ ਜੀ, ਪਹਿਲਾਂ ਤਾਂ ਹਨੇਰੀ ਆ ਗਈ, ਹਨੇਰੀ ਕਰਕੇ ਲਾਈਟ ਨਹੀਂ ਤੀ ਹੈਗੀ, ਉਹਦੇ ਕਰਕੇ ਨਾ ਬਹੁਤ ਜ਼ਿਆਦਾ ਕੰਮ ਵੱਧ ਗਿਆ। ਚਲੋ ਜੀ, ਹੁਣ ਆਪਾਂ ਤੁਹਾਨੂੰ ਦੱਸਦੇ ਆਂ ਵੀ ਸਾਡਾ ਪੇਂਟ ਦਾ ਕਿੰਨਾ ਕੁ ਕੰਮ ਹੋਇਆ, ਕਿੰਨਾ ਕੁ ਰਹਿੰਦਾ ਏ। ਦੇਖੋ ਜੀ, ਕੱਲ੍ਹ ਉਹਨਾਂ ਨੇ ਨਾ ਬਸ ਇੱਧਰਲੀ ਇੱਧਰਲੀ ਕੰਧ ਕਰੀ ਆ। ਜਿਹੜੇ ਆਹ ਥੰਮਲੇ ਆ ਨਾ, ਦੇਖੋ ਮੈਂ ਤੁਹਾਨੂੰ ਇੱਧਰ ਦਿਖਾਉਣੀ ਆ, ਇਹਨਾਂ ਨੂੰ ਬਹੁਤ ਜ਼ਿਆਦਾ ਟਾਈਮ ਲੱਗਿਆ। ਪਹਿਲਾਂ ਦੀ ਇਹਨਾਂ ਦੀ ਨਾ ਚੰਗੀ ਤਰ੍ਹਾਂ ਸਫਾਈ ਕਰੀ ਆ, ਇਹਨਾਂ ਨੂੰ ਨਾ ਤਿੰਨ ਤਿੰਨ ਵਾਰੀ ਪੇਂਟ ਕੀਤਾ ਹੈ, ਤਾਂ ਕਿਤੇ ਜਾ ਕੇ ਇਹਨਾਂ ਦੀ ਸਫਾਈ ਹੋਈ ਆ। ਦੇਖੋ ਜੀ, ਇਹਨਾਂ ਦੀ ਨਾ ਹਾਲਤ ਬਹੁਤ ਜ਼ਿਆਦਾ ਖਰਾਬ ਹੋਈ ਪਈ ਸੀ ਥੰਮਲਿਆਂ ਦੀ। ਦੇਖੋ ਹੁਣ ਥੋੜ੍ਹੀ ਜਿਹੀ ਲੁੱਕ ਇਹਨਾਂ ਦੀ ਬਦਲੀ ਹੈ ਤੇ ਇੱਧਰਲਾ ਪਾਸਾ ਵੀ ਹੋ ਗਿਆ ਹੈ ਤੇ ਉੱਪਰ ਛੱਤਾਂ ਵਗੈਰਾ ਵੀ ਕਰ ਦਿੱਤੀਆਂ ਨੇ। ਦੇਖੋ ਜੀ, ਜੇ ਪਹਿਲਾਂ ਸਫਾਈ ਕਰਨੀ ਪੈਂਦੀ ਹੈ ਨਾ, ਉਹਦੇ ਕਰਕੇ ਕਹਿੰਦੇ ਵੀ ਟਾਈਮ ਬਹੁਤ ਜ਼ਿਆਦਾ ਲੱਗਦਾ ਹੈ, ਉਹਦੇ ਕਰਕੇ ਤਾਂ ਹੀ ਨਹੀਂ ਕੰਮ ਨਿਬੜਦਾ ਹੈਗਾ। ਚਲੋ ਜੀ, ਕੋਈ ਨਾ, 15 ਕੁ 20 ਦਿਨ ਦਾ ਕੰਮ ਹੋਰ ਰਹਿ ਗਿਆ ਤੇ ਹੌਲੀ ਹੌਲੀ ਹੋ ਜਾਊਗਾ, ਆਪਾਂ ਤਾਂ ਕੋਈ ਕਾਹਲੀ ਨਹੀਂ ਹੈਗੀ ਇੰਨੀ। ਚਲੋ ਜੀ, ਹੁਣ ਆਪਾਂ ਚੱਲਦੇ ਹਾਂ ਖੇਤਾਂ ਵਿੱਚ, ਸਬਜ਼ੀਆਂ ਤੋੜ ਕੇ ਲਿਆਉਂਦੇ ਹਾਂ। ਚਲੋ ਜੀ, ਹੁਣ ਆਪਾਂ ਪਹੁੰਚ ਗਏ ਹਾਂ ਖੇਤਾਂ ਵਿੱਚ, ਨਾਲੇ ਆਪਾਂ ਤੋੜਦੇ ਹਾਂ ਕੁਛ ਫਰੂਟ ਤੇ ਨਾਲੇ ਹੁਣ ਤੋੜਦੇ ਹਾਂ ਸਬਜ਼ੀ। ਦੇਖੋ ਜੀ, ਇੱਥੇ ਨਾ ਕਸੂਸਰਾ ਬਹੁਤ ਜ਼ਿਆਦਾ ਹੋਇਆ ਪਿਆ ਹੈ ਤੇ ਬਹੁਤ ਨਾ ਧਿਆਨ ਨਾਲ ਸਬਜ਼ੀ ਤੋੜਨੀ ਪੈਂਦੀ ਹੈ ਤੇ ਕੁਛ ਵੀ ਪਤਾ ਨਹੀਂ ਲੱਗਦਾ ਹੈਗਾ ਵਿੱਚ ਕੋਈ ਜਾਨਵਰ ਬੈਠਾ ਹੋਵੇ। ਦੇਖੋ, ਆਲੇ ਦੁਆਲੇ ਨਾ ਚਰੀਆਂ ਹੋ ਗਈਆਂ ਏ ਤੇ ਬੇਲਾਂ ਵੀ ਵੱਧ ਗਈਆਂ ਨੇ ਬਹੁਤ ਜ਼ਿਆਦਾ ਤੇ ਵਿੱਚ ਕੱਖ ਵੀ ਹੈ। ਬਹੁਤ ਜ਼ਿਆਦਾ ਧਿਆਨ ਨਾਲ ਤੋੜਨਾ ਪੈਂਦਾ ਸੋਟੀ ਦੀ ਮਦਦ ਨਾਲ। ਦੇਖੋ ਜੀ, ਅੱਜ ਕੱਲ੍ਹ ਤਾਂ ਹਰੇ ਹੀ ਸੱਪ ਹੁੰਦੇ, ਹਰੀਆਂ ਹੀ ਸਬਜ਼ੀਆਂ ਏ, ਹਰੀਆਂ ਹੀ ਬੇਲਾਂ ਏ, ਕੁਛ ਵੀ ਪਤਾ ਨਹੀਂ ਲੱਗਦਾ ਹੈਗਾ। ਦੇਖੋ, ਇੱਧਰ ਵੀ ਬੇਲਾਂ ਨੇ ਪੂਰਾ ਐਨ ਗਾਹ ਪਾਇਆ ਪਿਆ ਹੈ। ਚਲੋ ਜੀ, ਅੱਜ ਆਪਾਂ ਨਾ ਤੋੜਨੇ ਆ ਚੀਕੂ। ਜਿਹੜੇ ਉਦਣ ਵਾਲੇ ਚੀਕੂ ਤੇ ਨਾ, ਉਹ ਸਾਡੇ ਚੀਕੂ ਐਨ ਪੱਕ ਗਏ ਆ ਤੇ ਮਿਸਰੀ ਵਰਗੇ ਮਿੱਠੇ ਤੇ। ਅੱਜ ਆਪਾਂ ਹੋਰ ਤੋੜਾਂਗੇ ਉਹਨਾਂ ਨੂੰ ਵੀ ਨਾ, ਫਿਰ ਪੱਕਣ ਵਾਸਤੇ ਤੁਹਾਨੂੰ ਦੱਸਾਂਗੇ ਵੀ ਆਪਾਂ ਘਰ ਦੇ ਵਿੱਚ ਕਿਸ ਤਰ੍ਹਾਂ ਕਿੰਨੂ ਪਕਾ ਸਕਦੇ ਆ। ਦੇਖੋ ਜੀ, ਹੁਣ ਸਾਈਜ਼ ਵੀ ਇਹਨਾਂ ਦਾ ਨਾ ਕਾਫੀ ਮੋਟੇ ਮੋਟੇ ਹੋ ਗਏ ਨੇ। ਹੇਠਾਂ ਵੀ ਹੁਣ ਨਾ ਜਿਹੜੇ ਪੱਕ ਗਏ ਨਾ, ਕਾਟੂਆਂ ਨੇ ਵੱਢ ਵੱਢ ਕੇ ਹੇਠਾਂ ਸਿੱਟੇ ਪਏ ਆ। ਚਲੋ ਜੀ, ਆਪਾਂ ਹੁਣ ਪਹਿਲਾਂ ਤੋੜੀਏ ਸਬਜ਼ੀ। ਤੇ ਇੱਧਰ ਸਾਡੀ ਭਿੰਡੀ ਤੋਰੀ ਵੀ ਐਨ ਤੋੜਨੇ ਵਾਲੀ ਹੋਈ ਪਈ ਹੈ। ਪਤਾ ਨਹੀਂ ਕੀ ਗੱਲ, ਇਹਦੇ ਨਾ ਪੱਤੇ ਨਾ ਹੋਰੇ ਲੋਟ ਦੇ ਹੋ ਗਏ ਨੇ ਖਰਾਬ ਜੇ, ਸੁੱਕੇ ਸੁੱਕੇ ਜੇ ਹੋ ਗਏ ਨੇ। ਦੇਖੋ ਜੀ, ਇੱਧਰ ਸਾਡੀ ਪਨੀਰੀ ਵੀ ਬਹੁਤ ਸੋਹਣੀ ਹੋ ਗਈ ਹੈ, ਪੂਰੀ ਐਨ ਹਰੇ ਵਾਈਆਂ ਮਾਰਦੀ ਹੈ। ਤੇ ਇੱਧਰ ਆਪਾਂ ਨੇ ਬੀਜਿਆ ਹੋਇਆ ਹਰਾ ਚਾਰਾ ਤੇ ਸੂਰਜ ਦੇਵਤਾ ਵੀ ਐਨ ਪੂਰਾ ਚਮਕਦਾ ਏ। ਦੇਖੋ ਜੀ, ਹੁਣ ਤਾਂ ਇੰਨੀ ਜ਼ਿਆਦਾ ਗਰਮੀ ਹੋਣ ਲੱਗ ਗਈ ਨਾ, ਫੱਟੇ ਚੱਕੇ ਪਏ ਨੇ ਗਰਮੀ ਦੇ। ਚਲੋ ਜੀ, ਹੁਣ ਆਪਾਂ ਤੋੜ ਲਈਏ ਤੋਰੀਆਂ। ਦੇਖੋ ਕਿੱਡੀ ਕਿੱਡੀਆਂ ਤੋਰੀਆਂ ਪਈਆਂ ਨੇ। ਆਪਾਂ ਲਿਆਏ ਤਸਲਾ, ਹੁਣ ਤਸਲਾ ਭਰ ਜਾਣਾ ਮਿੰਟ ਦੇ ਵਿੱਚ। ਚਲੋ ਜੀ, ਮੈਂ ਤੁਹਾਨੂੰ ਦਿਖਾ ਦਿੰਨੀ ਆ ਚੀਕੂਆਂ ਦਾ ਬੂਟਾ।
ਦੇਖੋ ਜੀ, ਹੁਣ ਤਾਂ ਚੀਕੂ ਐਨ ਜ਼ਿਆਦਾ ਚਮਕਦੇ ਨੇ, ਹੁਣ ਤਾਂ ਬਸ ਦਿਨ ਪਰ ਦਿਨ ਨਾ ਘਟੀ ਜਾਂਦੇ ਆ। ਪਰ ਦੇਖੋ, ਇੰਨੀ ਜ਼ਿਆਦਾ ਹਨੇਰੀ ਚੱਲੀ ਹੈ ਨਾ, ਇੱਕ ਵੀ ਚੀਕੂ ਦਾ ਨਾ, ਇੱਕ ਵੀ ਚੀਕੂ ਝੜਿਆ ਨਹੀਂ ਹੈਗਾ। ਦੇਖੋ, ਟਾਹਣੀਆਂ ਦੇ ਨਾਲੇ ਲੱਗੇ ਹੋਏ ਆ, ਨਹੀਂ ਤਾਂ ਫਲ ਇੰਨਾ ਜ਼ਿਆਦਾ ਝੜ ਜਾਂਦਾ, ਇਹ ਫਲ ਟੁੱਟ ਕੇ ਨਹੀਂ ਗਿਰਨੇ ਵਾਲਾ ਹੈਗਾ। ਅੱਜ ਦੇਖਦੇ ਆ, ਅੱਜ ਤੋੜਦੇ ਆ। ਦੇਖੋ ਜੀ, ਫਲ ਦੇਖੋ ਕਿੰਨਾ ਵਧੀਆ ਲੱਗਦਾ, ਗੁੱਛਿਆਂ ਦੇ ਗੁੱਛੇ ਲੱਗੇ ਪਏ ਨੇ। ਚਲੋ ਜੀ, ਹੁਣ ਆਪਾਂ ਤੁਹਾਨੂੰ ਠਹਿਰ ਕੇ ਮਿਲਦੇ। ਆਪਾਂ ਨੇ ਤੋਰੀਆਂ ਤੋੜ ਲਈਆਂ ਏ। ਤੋਰੀਆਂ ਦੇਖੋ ਕਾਫੀ ਜ਼ਿਆਦਾ ਉਤਰੀਆਂ ਨੇ, ਅੱਜ ਤਸਲਾ ਭਰ ਗਿਆ ਏ। ਚਲੋ ਜੀ, ਹੁਣ ਆਪਾਂ ਚੱਲਦੇ ਆਂ ਘਰ ਨੂੰ ਤੇ ਇਹਨਾਂ ਦੀ ਬਣਾਵਾਂਗੇ ਅੱਜ ਆਪਾਂ ਸਬਜ਼ੀ। ਦੇਖੋ ਜੀ, ਘਰ ਦੀਆਂ ਤੋਰੀਆਂ ਨਾ, ਫਰੂਟਾਂ ਨੇ ਤਾਂ ਮੌਜਾਂ ਲਾਈਆਂ ਪਈਆਂ ਨੇ। ਨਾਲੇ ਐਨ ਫਰੈਸ਼ ਸਬਜ਼ੀ ਮਿਲ ਜਾਂਦੀ ਹੈ, ਫਰੈਸ਼ ਆਪਾਂ ਨੂੰ ਫਰੂਟ ਮਿਲ ਜਾਂਦੇ ਆ। ਚਲੋ ਜੀ, ਇਹ ਹੈਗਾ ਤਾਂ ਖੇਤਾਂ ਦਾ ਵਿਊ ਆ। ਦੇਖੋ, ਸੂਰਜ ਦੇਵਤਾ ਨੇ ਕਿੰਨੀ ਜ਼ਿਆਦਾ ਗਰਮੀ ਕਰੀ ਪਈ ਆ। ਚਲੋ ਜੀ, ਸਵੇਰੇ ਸਵੇਰੇ ਸਬਜ਼ੀ ਤੋੜ ਲਵੇ ਤੇ ਆਲੇ ਦੁਆਲੇ ਦਾ ਵਿਊ ਦੇਖੋ ਕਿੰਨਾ ਵਧੀਆ ਆਉਂਦਾ ਏ। ਚਲੋ ਜੀ, ਹੁਣ ਆਪਾਂ ਚੱਲਦੇ ਆਂ ਘਰ ਨੂੰ। ਚਲੋ ਜੀ, ਪਹਿਲਾਂ ਇਹਨਾਂ ਨੂੰ ਕਰ ਲਈਏ ਚੰਗੀ ਤਰ੍ਹਾਂ ਵਾਸ਼, ਫੇਰ ਚੀਰਨ ਵੇਲੇ ਤੁਹਾਨੂੰ ਮਿਲਦੇ ਆਂ। ਲੈ ਕੇ ਆਏ ਆ, ਮਖਾਂ ਚੱਲ ਇਹਨੂੰ ਕੱਟ ਕੇ ਰੱਖ ਲੈਂਦੇ ਆ ਤੇ ਇੱਕ ਪਾਸੇ ਆਪਾਂ ਨੇ ਲਿਆਂਦੀ ਹੈ ਚਾਹ ਬਣਾ ਕੇ, ਨਾਲ ਦੀ ਨਾਲ ਚਾਹ ਪੀ ਲਾਂਗੇ। ਦੇਖੋ ਜੀ, ਫਿਰ ਬਹੁਤ ਸਾਰੇ ਕੰਮ ਆ ਜਾਂਦੇ, ਫਿਰ ਨਾ ਪੇਂਟ ਵਾਲੇ ਨੇ ਆ ਜਾਣਾ, ਫਿਰ ਉਹਨਾਂ ਨੂੰ ਵੀ ਚਾਹ ਬਣਾ ਕੇ ਦੇਣੀ ਆ। ਹਲੇ ਚੀਕੂ ਪਏ ਨੇ, ਉਹਨਾਂ ਨੂੰ ਵੀ ਨਾ ਦੇਖਦੇ ਆ ਵੀ ਕਦ ਕੁ ਟਾਈਮ ਲੱਗਦਾ ਪਕਾਉਣ ਦਾ, ਤੇ ਉਹਨਾਂ ਦਾ ਵੀ ਕਾਫੀ ਜ਼ਿਆਦਾ ਕੰਮ ਹੈ। ਦੇਖੋ ਜੀ, ਜੇ ਨਾ ਤੋਰੀਆਂ ਤੋੜਨਾ, ਦੇਖੋ ਕਿਹੜੀਆਂ ਕਿਹੜੀਆਂ ਮੋਟੇ ਮੋਟੀਆਂ ਤੋਰੀਆਂ ਹੋ ਗਈਆਂ ਨੇ, ਵਿੱਚ ਪਤਾ ਹੀ ਨਹੀਂ ਲੱਗਦਾ ਹੈਗਾ ਖੱਬਲ ਦੇ। ਲੈ, ਇਹ ਵੀ ਕਿੰਨੀ ਕਿੰਨੀਆਂ ਮੋਟੀ ਹੋਈਆਂ ਪਈਆਂ। ਇਹ ਤਾਂ ਨਰਮ ਤੋਰੀ ਦੀ ਸਬਜ਼ੀ ਵਧੀਆ ਬਣਦੀ ਹੈ। ਚਲੋ ਜੀ, ਆਪਾਂ ਪਹਿਲਾਂ ਸਬਜ਼ੀ ਕੱਟ ਲਈਏ, ਸਬਜ਼ੀ ਕੱਟ ਕੇ ਨਾ ਫੇਰ ਮਿਲਦੇ ਆ ਥੋੜ੍ਹੀ ਦੇਰ ਤੱਕ ਤੁਹਾਨੂੰ। ਚਲੋ ਜੀ, ਇੱਧਰਲੇ ਪਾਸੇ ਤਾਂ ਨਾ ਪੇਂਟ ਹੋ ਗਿਆ ਏ ਤੇ ਹੁਣ ਵਾਈਟ ਰੰਗ ਫੇਰਿਆ ਏ। ਕਹਿੰਦੇ ਇੰਨੇ ਸੁੱਕ ਜਾਣ ਵੀ ਕੰਧਾਂ ਵੀ ਇੱਧਰਲੇ ਪਾਸੇ ਕਰ ਦਿੰਨੇ ਆ। ਚਲੋ ਜੀ, ਆਪਾਂ ਤੁਹਾਨੂੰ ਜਾ ਕੇ ਦਿਖਾਉਨੇ ਆ। ਤੇ ਬਹੁਤ ਜ਼ਿਆਦਾ ਫਰਕ ਪੈ ਗਿਆ ਏ। ਤੇ ਆਪਣੀ ਮੋਟਰ ਚੱਲ ਰਹੀ ਹੈ ਇੱਧਰ।
ਹੁਣ ਉਹ ਬਿਰਲਾ ਪੱਟੀ ਸ਼ੁਰੂ ਕਰਦੀ ਬਾਬੇ ਨੂੰ। ਉਹ ਤਾਂ ਚੱਲ ਜਵਾਬ ਆ। ਉੱਥੋਂ ਬਿਰਲਾ ਪੱਟੀ ਸ਼ੁਰੂ ਕਰਦੀ ਬਾਬੇ ਨੂੰ। ਬਿਰਲਾ ਪੱਟੀ ਲਾ ਦੇ। ਚੱਲ ਹੁਣ ਆਪਾਂ
ਇਹ ਜਿਹੜਾ ਆਪਾਂ ਨੇ ਇਹਨੂੰ ਫਰੋਜ਼ੀ ਰੰਗ ਕਰਾਉਣਾ ਹੈ, ਵਧੀਆ ਲੱਗੂਗਾ ਔਲੂ ਨੂੰ ਸਾਰੇ ਨੂੰ ਇਹ?
ਹਾਂਜੀ ਹਾਂ, ਵਧੀਆ ਲੱਗੂਗਾ ਜੀ।
ਜੇ ਆਪਾਂ ਪੀਲਾ ਕਰਾਉਂਦੇ ਨਾ, ਫਿਰ ਸਾਰਾ ਪੀਲਾ ਹੀ ਹੋ ਜਾਣਾ ਤਾ ਇਹਨੂੰ।
ਹਾਂ ਜੀ। ਆਹ ਚੀਜ਼ ਆਪਾਂ ਰੱਖ ਲਾਂਗੇ ਮੋਰੀ ਮਾਰ ਕੇ।
ਨਾ ਨਾ, ਨਹੀਂ, ਸਾਰਾ ਹੀ ਕਰ ਦੋ ਪੀਲਾ ਹੀ ਨਾ, ਆਹੀ ਫਰੋਜ਼ੀ ਰੰਗੇ ਵਧੀਆ ਲੱਗੂਗਾ। ਆਏ ਬੱਚਿਆਂ ਨੇ ਵੀ ਇੱਕ ਨੇ ਕਿਹਾ, ਕਹਿੰਦੇ ਵੀ ਇਹਨੂੰ ਫਰੋਜ਼ੀ ਓ ਕਰਾਉਣਾ ਏ, ਨਹੀਂ ਤਾਂ ਫਿਰ ਸਾਰਾ ਪੀਲਾ ਹੀ ਪੀਲਾ ਹੋ ਜਾਣਾ ਤਾ।
ਇਹਦੇ ਵਿੱਚ ਵੀ ਕਰਾ ਦਿਓ, ਵਧੀਆ ਲੱਗੂਗਾ ਜੀ।
ਕਾਹਦੇ ਵਿੱਚ? ਟਾਈਲਾਂ ਤੇ?
ਹਾਂ।
ਨਾ, ਟਾਈਲਾਂ ਤੇ ਰੰਗ ਚੜ੍ਹ ਜੂਗਾ?
ਹਾਂ ਜੀ।
ਅੱਛਾ।
ਸਾਫ਼ ਹੋਊਗਾ, ਛੱਟਣੀ ਪੈਣੀ ਆ ਪਰ ਜੀ।
ਚੱਲ ਬਾਅਦ ਚ।
ਇੱਕ ਦਿਹਾੜੀ ਛੱਟਣੀ ਪੈਣੀ ਆ।
ਆਹੋ, ਇਹਨੂੰ ਵਿਹਲਾ ਕਰਕੇ ਨਾ ਸੁਕਾ ਕੇ ਫੇਰ ਫਿਰਾ ਦਾਂਗੇ।
ਹਾਂ, ਚਾਹੇ ਲਾਸਟ ਤੇ ਕਰਾ ਦਿਓ।
ਉਹ ਲਾਸਟ ਤੇ ਦੇਖ ਲਾਂਗੇ, ਰਿਆਈ ਬਹੁਤ ਜੰਮਦੀ ਇਹ ਚ।
ਸਾਫ਼ ਤੇ ਆ ਕਰੂਗਾ ਜੀ।
ਚਲੋ ਜੀ, ਇੱਧਰ ਆਪਣੀ ਮੋਟਰ ਵੀ ਚੱਲਦੀ ਹੈ ਤੇ ਇੱਧਰ ਆਪਣੀ ਜਿਹੜੀ ਆਹ ਕੰਧ ਆ ਨਾ, ਇਹ ਸਿਰੇ ਤੱਕ ਐਨ ਹੋ ਗਈ ਹੈ। ਤੇ ਵਾਧੂ ਵਾਧੂ ਅਸੀਂ ਕੱਲ੍ਹ ਬੂਟੇ ਵੀ ਪੱਟਤੇ ਆ ਤੇ ਬਹੁਤ ਜ਼ਿਆਦਾ ਨਾ ਮੁਸ਼ਕਲ ਹੋਈ ਪਈ ਤੀ, ਪੇਂਟ ਵੀ ਨਹੀਂ ਤਾਂ ਹੁੰਦਾ ਹੈਗਾ। ਦੋ ਤਿੰਨ ਵਿੱਚ ਬੂਟੇ ਪੱਟਤੇ ਨੇ। ਦੇਖੋ ਜੀ, ਬਹੁਤ ਜ਼ਿਆਦਾ ਬੁਰਾ ਜਿਹਾ ਹਾਲ ਹੋਇਆ ਪਿਆ ਤਾ, ਉਸ ਹਨੇਰੀ ਨੇ ਬੁਰਾ ਹਾਲ ਕਰਤਾ ਏ। ਫਿਰ ਇੱਧਰ ਆਪਣੀ ਮੋਟਰ ਵੀ ਚੱਲਦੀ ਹੈ। ਦੇਖੋ, ਠੰਡਾ ਠੰਡਾ ਪਾਣੀ ਹੈ। ਗਰਮੀਆਂ ਦੇ ਦਿਨਾਂ ਦੇ ਵਿੱਚ ਤਾਂ ਨਾ ਮੋਟਰ ਦੀਆਂ ਲੱਗੀਆਂ ਹੋਈਆਂ ਨੇ ਮੌਜਾਂ। ਤੇ ਅਸੀਂ ਸਵੇਰੇ ਅੱਜ ਸਾਜਰੇ ਨਾ 7:30 ਵਜੇ ਨੂੰ ਚੱਲਦੀ ਮੋਟਰ ਤੇ ਹੀ ਕੱਪੜੇ ਧੋ ਕੇ ਸੁੱਕਣੇ ਪਾਤੇ ਆ। ਜਿਹੜੀ ਮੇਰੀ ਭੈਣ ਆਉਂਦੀ ਆ ਪਿੰਡ ਚੋਂ, ਅਸੀਂ ਲਾਈ ਹੋਈ ਆ, ਮੈਂ ਕਿਹਾ ਵੀ ਜਿੰਨਾ ਚਿਰ ਰੇਖਾ ਨਹੀਂ ਨਾ ਆਉਂਦੀ ਹੈਗੀ ਵੀ ਇੰਨਾ ਚਿਰ ਸਾਡੇ ਨਾਲ ਕੰਮ ਕਰਾ ਦਿਆ ਕਰੋ। ਦੇਖੋ ਜੀ, ਹੁਣ ਵਿੱਚ ਪੇਂਟ ਦਾ ਵੀ ਕੰਮ ਚੱਲਦਾ ਏ, ਫਿਰ ਉਹਦੇ ਕਰਕੇ ਨਾ ਕੰਮ ਬਹੁਤ ਜ਼ਿਆਦਾ ਵੱਧ ਜਾਂਦਾ ਏ। ਚਲੋ ਜੀ, ਆਪਾਂ ਤੁਹਾਨੂੰ ਉੱਧਰ ਵੀ ਦਿਖਾਉਂਦੇ ਆ। ਬਾਕੀ ਜਿਹੜਾ ਸਾਡੇ ਇੱਧਰ ਸਾਈਡ ਹੈ, ਰਸੋਈ, ਬੈਠਕ, ਇਹ ਰਹਿੰਦਾ ਹਲੇ ਪੇਂਟ ਕਰਾਉਣੇ ਨੂੰ।
ਅਗਲੇ ਪਾਸੇ
ਇਹ 1 ਲੱਖ ਤੇ ਏਕਣ ਸੁੱਕ ਕਾਹਦੇ ਗਏ ਸਾਰੇ ਬੂਟੇ? ਇਹ ਸਾਰੇ ਹੀ ਸੁੱਕ ਗਏ, ਏਕਣ ਕਾਹਦੇ ਹੋ ਗਏ ਇਹ? ਮੈਨੂੰ ਲੱਗਦਾ ਸਿਉਂਕ ਪੈ ਗਈ ਹੋਣੀ ਆ। ਆਹ ਪਰਲੇ ਪਾਸੇ ਤੇ ਵੀ ਸਾਰੇ, ਐਤਕੀ ਆਹ ਸੰਗਤਰਿਆਂ ਦਾ ਬੂਟਾ ਵੀ ਸੁੱਕ ਗਿਆ। ਇਹਨੂੰ ਵੀ ਪੱਟ ਦੀਂ ਪਰੇ ਹੁਣ, ਇਹਨੂੰ ਲੱਗੇ ਨਾ ਕੁਛ ਵਾਸਤਾ ਨਾ।
ਦੁੱਧ ਨੂੰ ਫੇਰੇ ਪਾਉਂਦੇ ਆ। ਮੈਂ ਘੁੱਟ ਲੱਸੀ ਦੀ ਪੀ ਲਈਏ। ਚਲੋ ਜੀ, ਹੁਣ ਕੰਮ ਨਿਬੜਿਆ ਏ। ਤੇ ਅੱਜ ਕੀ ਹੋਇਆ ਨਾ, ਅੱਜ ਸਾਡੇ ਇੰਨੇ ਜ਼ਿਆਦਾ ਰਿਸ਼ਤੇਦਾਰ ਆਏ ਨਾ, ਪਹਿਲਾਂ ਤਾਂ 11:30 ਵਜੇ ਆ ਗਏ ਸਾਡੇ ਰਿਸ਼ਤੇਦਾਰ। ਸਾਡੀ ਭੂਆ ਜੀ ਦੀ ਲੜਕੀ ਆ ਗਈ ਤੇ ਉਹਦੇ ਦੋ ਬੱਚੇ ਤੇ ਦੋ ਜਣੇ ਆਪ ਤੇ ਚਾਰ ਜਣੇ ਆ ਗਏ। ਚਲੋ ਜੀ, ਉਹਨਾਂ ਨਾਲ ਗੱਲਾਂ ਬਾਤਾਂ ਕਰਦੇ ਰਹੇ। ਫਿਰ ਉਸ ਤੇ ਮਗਰੋਂ ਹੋਰ ਪੇਂਟਰ ਵੀ ਆ ਗਏ, ਫਿਰ ਉਹਨਾਂ ਨੂੰ ਚਾਹ ਪਾਣੀ ਦਿੱਤਾ। ਉਸ ਤੇ ਮਗਰੋਂ ਉਹਨਾਂ ਵਾਸਤੇ ਫਿਰ ਆਪਾਂ ਨੇ ਰੋਟੀ ਤਿਆਰ ਕਰੀ। ਰੋਟੀ ਰੂਟੀ ਖਾ ਕੇ ਉਹ ਆਰਾਮ ਕਰਨ ਲੱਗ ਗਏ। ਉਸ ਤੇ ਮਗਰੋਂ ਫੇਰ ਰਿਸ਼ਤੇਦਾਰਾਂ ਦੀ ਗੱਡੀ ਆ ਗਈ। ਦੇਖੋ ਜੀ, ਅੱਜ ਤਾਂ ਜਿਵੇਂ ਰਿਸ਼ਤੇਦਾਰਾਂ ਨੇ ਸਲਾਹ ਕਰੀ ਵੀ ਹੁੰਦੀ ਆ। ਦੇਖੋ ਜੀ, ਅੱਜ ਤਾਂ ਸਾਰੀ ਦਿਹਾੜੀ ਨਾ ਬਸ ਰਸੋਈ ਦੇ ਵਿੱਚ ਲੰਘਿਆ ਮੇਰਾ, ਤੇ ਹੁਣ 4:30 ਵਜੇ ਗਏ ਆ। ਚਲੋ ਜੀ, ਹੁਣ ਮੈਂ ਭਾਂਡੇ ਭੂੰਡੇ ਮਾਂਜ ਕੇ ਹਟੀ ਆ। ਤੇ ਅੱਜ ਤਾਂ ਇੰਨੀ ਜ਼ਿਆਦਾ ਰੌਣਕ ਲੱਗੀ ਹੋਈ ਸੀ ਨਾ ਰਿਸ਼ਤੇਦਾਰਾਂ ਨਾਲ, ਮੈਂ ਕਿਹਾ ਵੀ ਊਂ ਤਾਂ ਅੱਗੇ ਤਾਂ ਕੋਈ ਵੀ ਨਹੀਂ ਆਉਂਦਾ ਹੈਗਾ, ਅੱਜ ਮੈਂ ਕਿਹਾ ਇੱਕ ਦਿਨ ਦੇ ਵਿੱਚ ਮੈਂ ਕਿਹਾ ਕਿੰਨੇ ਜ਼ਿਆਦਾ ਰਿਸ਼ਤੇਦਾਰ ਹੋ ਗਏ ਇਕੱਠੇ। ਚਲੋ ਜੀ, ਵਧੀਆ ਏ, ਹੱਸਦੇ ਵੱਸਦੇ ਇੱਕ ਘਰਾਂ ਦੇ ਵਿੱਚ ਤਾਂ ਪ੍ਰਾਹੁਣੇ ਆਉਂਦੇ ਹੀ ਹੁੰਦੇ ਆ। ਚਲੋ ਜੀ, ਉਹਨਾਂ ਵਾਸਤੇ ਨਾ ਅੱਜ ਆਪਾਂ ਨੇ ਫਿਰ ਕੀ ਕਰਿਆ, ਚਾਹ ਪਾਣੀ ਤਾਂ ਉਹਨਾਂ ਨੇ ਬਿਲਕੁਲ ਨਹੀਂ ਪੀਤਾ ਹੈਗਾ, ਅੱਜ ਮਿਲਕ ਬਦਾਮ ਹੀ ਚੱਲਿਆ ਏ। ਤੇ ਸਾਰੀ ਦਿਹਾੜੀ ਗਰਮੀ ਦੇ ਵਿੱਚ ਤਾਂ ਕਹਿੰਦੇ ਚਾਹ ਪੀਣ ਨੂੰ ਵੀ ਦਿਲ ਨਹੀਂ ਕਰਦਾ ਹੈਗਾ। ਚਲੋ ਜੀ, ਹੁਣ ਆਹ ਜਿਹੜੀਆਂ ਸ਼ੀਸ਼ੀਆਂ ਨਾ, ਹੁਣ ਇਹਨਾਂ ਨੂੰ ਆਪਾਂ ਨਾ ਰੱਖ ਦਿੰਦੇ। ਜਿੰਨੀਆਂ ਇਹ ਸ਼ੀਸ਼ੀਆਂ ਨਾ, ਤੁਹਾਨੂੰ ਮੈਂ ਦੱਸਾਂ ਕਿੰਨੀਆਂ ਸ਼ੀਸ਼ੀਆਂ ਇਹ। ਇਹ 2, 3, 4, 5, 6, 7, 8, 9, 10, 11, 12, 13, 14। ਦੇਖੋ ਜੀ, 14 ਰਿਸ਼ਤੇਦਾਰ ਪਹੁੰਚੇ ਹੋਏ ਤੇ। ਹਲੇ ਤਾਂ ਅਸੀਂ ਨਹੀਂ ਠੰਡਾ ਪੀਤਾ ਹੈਗਾ, ਜੇ ਅਸੀਂ ਪੀਂਦੇ ਫਿਰ ਤਾਂ ਇੱਕ ਡਾਲਾ ਹੋਰ ਆਉਣਾ ਤਾ। ਚਲੋ ਜੀ, ਹੁਣ ਇਹਨਾਂ ਨੂੰ ਆਪਾਂ ਬਾਹਰ ਰੱਖ ਦਿੰਨੇ ਆ। ਦੇਖੋ ਜੀ, ਅੱਜ ਤਾਂ ਐਂ ਲੱਗਦਾ ਤਾ ਜਿਵੇਂ ਨਾ ਵਿਆਹ ਵਾਲਾ ਘਰ ਹੁੰਦਾ, ਇੰਨੀਆਂ ਰੌਣਕਾਂ ਲੱਗੀਆਂ ਹੋਈਆਂ ਤੇ ਬੱਚਿਆਂ ਨੇ ਵੀ ਰੌਣਕਾਂ ਲਾਈਆਂ। ਇਹਨਾਂ ਨੂੰ ਨਾ ਕੱਲ੍ਹ ਨੂੰ ਮੋੜ ਕੇ ਆਵਾਂਗੇ। ਚਲੋ ਜੀ, ਹੁਣ ਮੈਂ ਪਾ ਦੇਵਾਂ ਬੂਟਿਆਂ ਦੇ ਵਿੱਚ ਪਾਣੀ, ਨਾਲੇ ਇਹਨੂੰ ਡਾਲੇ ਨੂੰ ਰੱਖ ਦਿੰਨੇ ਬਾਹਰ ਤੇ ਫਿਰ ਕੱਲ੍ਹ ਨੂੰ ਵਾਪਸ ਕਰ ਆਵਾਂਗੇ ਤੇ ਇੱਕ ਆਪਾਂ ਹੋਰ ਲਿਆਵਾਂਗੇ। ਹੁਣ ਗਰਮੀਆਂ ਦੇ ਦਿਨਾਂ ਦੇ ਵਿੱਚ ਨਾ ਚਾਹ ਪਾਣੀ ਨਹੀਂ ਨਾ ਕੋਈ ਪੀਂਦਾ ਹੈਗਾ, ਜੇ ਇਹ ਰੱਖੇ ਹੋਣਗੇ ਲਿਆ ਕੇ ਨਾ, ਫਿਰ ਮੌਜ ਰਹਿੰਦੀ ਆ। ਕਈ ਵਾਰ ਘਰ ਦੇ ਵਿੱਚ ਨਿੰਬੂ ਵੀ ਨਹੀਂ ਹੁੰਦੇ ਹੈਗੇ। ਚਲੋ ਜੀ, ਮੈਂ ਤਾਂ ਅੱਜ ਥੱਕ ਗਈ ਇੰਨਾ ਜ਼ਿਆਦਾ ਕੰਮ ਕਰਕੇ। ਹੁਣ ਮੈਂ ਨਾ ਬਣਾਈ ਆ ਨੂਣ ਵਾਲੀ ਲੱਸੀ ਤੇ ਹੁਣ ਵਿਹੜੇ ਵਿੱਚ ਜਾ ਕੇ ਪੀਂਦੇ ਆ ਲੱਸੀ। ਉਹਨਾਂ ਨੇ ਨਾ ਵਾਈਟ ਰੰਗ ਫੇਰਿਆ ਏ ਔਲੂ ਨੂੰ। ਪਹਿਲਾਂ ਸਾਡੀ ਸਲਾਹ ਬਣੀ ਵੀ ਚਲੋ ਪੀਲਾ ਰੰਗ ਫੇਰ ਦਿੰਨੇ ਆ, ਫਿਰ ਬੱਚੇ ਕਹਿੰਦੇ, ਫਿਰ ਰਿਸ਼ਤੇਦਾਰ ਵੀ ਕਹਿਣ ਲੱਗੇ, ਕਹਿੰਦੇ ਵੀ ਕੁਛ ਅਲੱਗ ਜਿਹਾ ਕਰੋ ਨਾ, ਕਹਿੰਦੇ ਸਾਰਾ ਘਰ ਤੁਸੀਂ ਪੀਲਾ ਹੀ ਪੀਲਾ ਕਰਿਆ ਪਿਆ। ਫਿਰ ਸਾਡੀ ਸਲਾਹ ਬਣ ਗਈ ਵੀ ਇਹਨੂੰ ਫਰੋਜ਼ੀ ਰੰਗ ਕਰਾ ਦਿੰਨੇ ਆ। ਉਹ ਕਹਿੰਦੇ ਜਿਹੜੀ ਉੱਪਰਲੀ ਦੀਵਾਰ ਆ ਉਹਨੂੰ ਕਰਾਇਓ ਤੁਸੀਂ ਪੀਲਾ ਰੰਗ, ਤੇ ਔਲੂ ਨੂੰ ਤੇ ਪੇਪਰ ਨੂੰ ਕਿਆ ਕਹਿੰਦੇ ਹੁੰਦੇ, ਪੌੜੀਆਂ ਨੂੰ ਤੁਸੀਂ ਕਰਾਇਓ ਫਰੋਜ਼ੀ ਰੰਗ, ਵੀ ਫਿਰ ਇਹ ਬਹੁਤ ਵਧੀਆ ਲੱਗੂਗਾ। ਜੀ ਆਪਾਂ ਨੇ ਨਾ ਹੁਣ ਚਾਰ ਬਾਲਟੀਆਂ ਹੋਰ ਲਿਆਂਦੀਆਂ ਨੇ ਪੇਂਟ ਦੀਆਂ। ਇਹ ਨਾਲ ਦੀ ਨਾਲ ਇਹ ਨਾ ਉਹ ਨਾ ਰੰਗ ਕਲਰ ਕਰਕੇ ਦਿੰਨੇ ਆ ਵੀ ਜਿਹੋ ਜਿਹਾ ਤੁਸੀਂ ਕਰਾਉਣਾ ਹੁੰਦਾ ਏ। ਨਾਲ ਦੀ ਨਾਲ ਆਪਾਂ ਚਾਰ ਲਿਆਏ ਆ ਹੁਣ ਬਾਲਟੀਆਂ, ਤੇ ਚਾਰ ਲੱਗ ਗਈਆਂ ਤੇ ਤੀਜੇ ਕੁ ਦਿਨ ਫੇਰ ਲਿਆਉਣੀਆਂ ਪੈਂਦੀਆਂ। ਦੇਖੋ ਜੀ, ਬਹੁਤ ਜ਼ਿਆਦਾ ਖਰਚਾ ਏ, ਰੰਗ ਕਰਾਉਣੇ ਕਿਹੜੇ ਸੌਖੇ ਪਏ ਆ। ਹੁਣ ਇੰਨੀ ਜ਼ਿਆਦਾ ਮਹਿੰਗਾਈ ਹੋਈ ਪਈ ਆ ਨਾ, ਦੇਖੋ, ਲੇਬਰ ਦਾ ਖਰਚਾ ਹੋ ਗਿਆ, ਵਿੱਚ ਰੰਗ ਦਾ ਖਰਚਾ ਹੋ ਗਿਆ। ਕਈ ਮੇਰੀਆਂ ਭੈਣਾਂ ਪੁੱਛਦੀਆਂ ਤੇ ਕਹਿੰਦੀ ਜੀ ਦੀਦੀ, ਜਦੋਂ ਤੁਸੀਂ ਰੰਗ ਕਰਾ ਲੈਣਾ ਵੀ ਦੱਸਿਓ ਕਿੰਨਾ ਖਰਚਾ ਆਇਆ, ਵੀ ਅਸੀਂ ਵੀ ਪੇਂਟ ਕਰਾਉਣਾ ਹੈ। ਹਾਂਜੀ, ਜਦੋਂ ਆਪਣਾ ਸਾਰਾ ਕੰਮ ਖਤਮ ਹੋ ਗਿਆ ਨਾ, ਫਿਰ ਆਪਾਂ ਤੁਹਾਨੂੰ ਨਾ ਹਿਸਾਬ ਕਿਤਾਬ ਕਰਕੇ ਦੱਸਾਂਗੇ ਵੀ ਆਪਣਾ ਕੁੱਲ ਕਿੰਨਾ ਖਰਚਾ ਆਇਆ। ਚਲੋ ਜੀ, ਹੁਣ ਲੱਸੀ ਪੀ ਕੇ ਮੈਂ ਪਾ ਦੇਵਾਂ ਬੂਟਿਆਂ 'ਚ ਪਾਣੀ, ਤੇ ਕੰਮ ਤਾਂ ਨਾ ਸਾਰੀ ਦਿਹਾੜੀ ਨਹੀਂ ਲੋਟ ਆਉਂਦੇ ਹੈਗੇ। ਤੇ ਇੱਧਰ ਵੀ ਆਪਣੇ ਦੇਖੋ, ਉਹਨਾਂ ਨੇ ਬਿਰਲਾ ਪੱਟੀ ਫੇਰ ਦਿੱਤੀ ਆ, ਬਹੁਤ ਜ਼ਿਆਦਾ ਖਲਾਰਾ ਹੋਇਆ ਪਿਆ ਹੈ। ਪਹਿਲਾਂ ਉਹਨਾਂ ਨੇ ਨਾ ਸਫਾਈ ਕਰੀ ਆ, ਹੇਠਾਂ ਵੀ ਕੂੜੇ ਦੇ ਢੇਰ ਇਸ ਤਰ੍ਹਾਂ ਹੀ ਲੱਗੇ ਪਏ ਆ, ਤੇ ਸਵੇਰੇ ਆ ਕੇ ਹੀ ਉਹ ਚੱਕਦੇ ਆ ਭਾਈ ਵਿਚਾਰੇ। ਤੇ ਅੱਜ ਆਪਾਂ ਨੇ ਪਾਰਕ ਦੀ ਵੀ ਬਹੁਤ ਜ਼ਿਆਦਾ ਨਾ ਬੂਟੇ ਬਾਟੇ ਜਿਹੜੇ ਸੁੱਕੇ ਹੋਏ ਤੇ ਉਹ ਸਾਰੇ ਪੱਟ ਤੇ, ਤੇ ਹੁਣ ਆਪਾਂ ਨਵੇਂ ਬੂਟੇ ਲਾਵਾਂਗੇ। ਬਣੇ ਰਹੋ ਸਾਡੀ ਵੀਡੀਓ ਨਾਲ ਤੇ ਮੈਂ ਪੀ ਲਵਾਂ ਲੱਸੀ। ਚਲੋ ਜੀ, ਜਿਹੜੀ ਆਪਾਂ ਘਰ ਦੇ ਵਿੱਚ ਚਾਹ ਬਣਾਉਂਦੇ ਆ ਨਾ, ਜਿਹੜੀ ਉਹਦੀ ਪੱਤੀ ਹੁੰਦੀ ਹੈ ਨਾ, ਉਹਨੂੰ ਨਾ ਇਸ ਤਰ੍ਹਾਂ ਤੁਸੀਂ ਨਾ ਬੇਕਾਰ ਸਮਝ ਕੇ ਸਿੱਟਿਆ ਨਾ ਕਰੋ। ਉਹਨੂੰ ਨਾ ਇੱਕ ਡੋਂਗਾ ਲੈ ਲਓ, ਡੋਂਗੇ ਦੇ ਵਿੱਚ ਨਾ ਤੁਸੀਂ ਇਕੱਠੀ ਕਰੀ ਜਾਇਆ ਕਰੋ। ਇਹਨੂੰ ਇਕੱਠੀ ਕਰਕੇ ਨਾ ਚੰਗੀ ਤਰ੍ਹਾਂ ਨਾ ਫਿਰ ਜਿਵੇਂ ਤੁਹਾਡੇ ਫਲਦਾਰ ਬੂਟੇ ਲੱਗੇ ਹੋਏ ਨਾ, ਉਹਨਾਂ ਦੇ ਵਿੱਚ ਪਾਓ ਤੇ ਇੰਨਾ ਜ਼ਿਆਦਾ ਫਲ ਲੱਗਦਾ ਨਾ। ਅਸੀਂ ਤਾਂ ਦੇਖੋ ਜੀ ਦੇਸੀ ਖਾਦਾਂ ਪਾ ਕੇ ਤੇ ਨਾ ਸਪਰੇਅ ਕਰ ਕਰਕੇ ਥੱਕ ਗਏ ਤੇ 3 ਸਾਲ ਬੂਟਾ ਨਾ ਸਾਡਾ ਇਸ ਤਰ੍ਹਾਂ ਹੀ ਖੜਾ ਰਿਹਾ, ਅਨਾਰ ਦਾ ਬੂਟਾ ਤਾਂ ਉਹ। ਦੇਖੋ ਜੀ, ਫਿਰ ਅਸੀਂ ਕਿਆ ਕਰਿਆ, ਉਹਦੇ ਵਿੱਚ ਚਾਹ ਪੱਤੀ ਪਾਉਣੀ ਸ਼ੁਰੂ ਕਰਤੀ ਆ। ਦੇਖੋ ਜੀ, ਹੁਣ ਉਹਨੂੰ ਅਨਾਰ ਲੱਗਣੇ ਸ਼ੁਰੂ ਹੋ ਗਏ ਨੇ। ਪਹਿਲਾਂ ਜਿੰਨੇ ਵੀ ਫੁੱਲ ਆਈ ਜਾਂਦੇ ਤੇ ਨਾ ਸਾਰੇ ਝੜੀ ਜਾਂਦੇ ਤੇ ਅਸੀਂ ਇੰਨੀਆਂ ਜ਼ਿਆਦਾ ਸਪਰੇਹਾਂ ਕਰੀਆਂ। ਕਿਸੇ ਨੇ ਦੱਸਿਆ ਵੀ ਤੁਸੀਂ ਦੇਸੀ ਇਹਦੇ ਵਿੱਚ ਨਾ ਖਲ ਪਾਇਆ ਕਰੋ, ਜਿਹੜੀ ਦੇਸੀ ਖਲ ਹੁੰਦੀ ਹੈ, ਬੜੇਵਿਆਂ ਦੀ ਹੋਈ ਜਾਂ ਦੂਈ ਖਲ ਹੋਈ। ਦੇਖੋ ਜੀ, ਅਸੀਂ ਸਾਰਾ ਕੁਝ ਕਰਕੇ ਦੇਖ ਲਿਆ ਤਾਂ ਇਹਨੂੰ ਬਿਲਕੁਲ ਵੀ ਫਲ ਨਹੀਂ ਲੱਗਿਆ ਹੈਗਾ। ਹੁਣ ਅਸੀਂ ਕੀ ਕਰਿਆ ਏ, ਅਸੀਂ ਹੁਣ ਇਹ ਅਸੀਂ ਆਪਣਾ ਤਰੀਕਾ ਵਰਤਿਆ ਏ। ਦੇਖੋ, ਆਪਾਂ ਨੇ ਨਾ ਚਾਹ ਪੱਤੀ ਇਕੱਠੀ ਕਰ ਲਈ ਹੈ ਤੇ ਹੁਣ ਆਪਾਂ ਟੋਆ ਪੱਟ ਕੇ ਨਾ ਬੂਟੇ ਦੇ ਵਿੱਚ ਪਾਵਾਂਗੇ। ਦੇਖੋ ਜੀ, ਇੰਨਾ ਜ਼ਿਆਦਾ ਫਲ ਲੱਗਦਾ ਨਾ, ਕੁਛ ਪੁੱਛੋ ਹੀ ਨਾ। ਬੂਟਾ ਇੱਕਦਮ ਨਾ ਭਰਨ ਲੱਗ ਗਿਆ ਏ। ਪਹਿਲਾਂ ਜਿਹੜਾ ਫੁੱਲ ਆਉਂਦੇ ਤੇ ਸਾਰੇ ਝੜੀ ਜਾਂਦੇ ਤੇ ਹੁਣ ਅਸੀਂ ਚਾਹ ਪੱਤੀ ਨਾ ਬਿਲਕੁਲ ਵੀ ਵੇਸਟ ਨਹੀਂ ਕਰਦੇ ਹੈਗੇ। ਜਿੰਨੀ ਵੀ ਚਾਹ ਪੱਤੀ ਹੁੰਦੀ ਹੈ ਨਾ, ਉਹ ਸਾਰੇ ਬੂਟਿਆਂ ਦੇ ਵਿੱਚ ਪਾਉਂਦੇ ਆ ਤੇ ਇੰਨਾ ਜ਼ਿਆਦਾ ਫਲ ਲੱਗਦਾ ਨਾ। ਚਲੋ ਜੀ, ਆਪਾਂ ਤੁਹਾਨੂੰ ਇੱਕ ਵਾਰੀ ਦਿਖਾਉਂਦੇ, ਸਾਡੇ ਜਿਹੜੇ ਨਾਸਪਾਤੀਆਂ ਲੱਗੀਆਂ ਹੋਈਆਂ ਨਾ, ਉਹਨੂੰ ਇੰਨਾ ਜ਼ਿਆਦਾ ਫਲ ਲੱਗਿਆ ਹੋਇਆ ਨਾ, ਸਾਡੇ ਗੁਆਂਢੀ ਕਹਿੰਦੇ ਵੀ ਸਾਡੇ ਵੀ ਤਾਂ ਵੀ ਉਹਦੇ ਨਾਲ ਦਾ ਹੀ ਬੂਟਾ ਲੱਗਿਆ ਹੋਇਆ, ਵੀ ਉਹਨੂੰ ਤਾਂ ਇੱਕ ਵੀ ਫਲ ਨਹੀਂ ਲੱਗਿਆ ਹੈਗਾ। ਚਲੋ ਜੀ, ਆਪਾਂ ਤੁਹਾਨੂੰ ਦੱਸਦੇ ਹਾਂ ਵੀ ਨਾਸਪਾਤੀ ਨੇ ਕਿੰਨਾ ਜ਼ਿਆਦਾ ਫਲ ਚੱਕਿਆ ਹੋਇਆ ਨਾ। ਚਲੋ ਆਜੋ, ਤੁਹਾਨੂੰ ਆਪਾਂ ਨੇੜੇ ਕਰਕੇ ਦਿਖਾਉਂਦੇ ਹਾਂ। ਤੇ ਦੇਖੋ, ਇਹ ਚਾਹ ਪੱਤੀ ਦਾ ਹੀ ਕਮਾਲ ਹੈ ਸਾਰਾ। ਦੇਖੋ, ਬੂਟਾ ਆਪਣਾ ਭਰਿਆ ਪਿਆ ਨਾਸਪਾਤੀਆਂ ਦਾ। ਹੁਣ ਆਪਾਂ ਇਹਦੇ ਵਿੱਚ ਨਾਲੀ 'ਚ ਵੀ ਤਾਂ ਸਿੱਟਦੇ ਹੀ ਆ, ਸਗੋਂ ਇਹਨੂੰ ਇੱਕ ਡੋਂਗੇ ਦੇ ਵਿੱਚ ਰੱਖੋ, ਆਪਣੇ ਜਿਹੜੇ ਫਲਦਾਰ ਬੂਟੇ ਉਹਨਾਂ ਦੇ ਵਿੱਚ ਪਾਓ। ਤੇ ਨਾਸਪਾਤੀਆਂ ਵੀ ਦੇਖੋ ਕਿੱਡੇ ਕਿੱਡੇ ਮੋਟੀਆਂ ਹੋਈਆਂ ਪਈਆਂ। ਚਲੋ ਜੀ, ਆਪਾਂ ਹੁਣ ਅਨਾਰ ਦੇ ਬੂਟੇ ਦੇ ਵਿੱਚ ਇਹਨੂੰ ਪਾ ਕੇ ਆਉਨੇ ਆ। ਤੇ ਜਿੰਨੀ ਚਾਹ ਪੱਤੀ ਅਸਰ ਦਿਖਾਉਂਦੀ ਹੈ ਨਾ, ਇੰਨੀ ਕੋਈ ਦੇਸੀ ਦਵਾਈਆਂ ਨਹੀਂ ਕੰਮ ਕਰਦੀਆਂ ਹੈਗੀਆਂ। ਦੇਖੋ, ਇੱਧਰ ਸਾਡੇ ਨਾ ਇੱਧਰ ਨਿੰਬੂ ਦਾ ਬੂਟਾ ਲੱਗਿਆ ਹੋਇਆ ਹੈ। ਪਹਿਲਾਂ ਇਹਨੂੰ ਵੀ ਤਾਂ ਇੰਨਾ ਫਲ ਆਉਂਦਾ ਹੈਗਾ, ਹੁਣ ਦੇਖੋ ਇੱਕ ਇੱਕ ਟਾਹਣੀ ਨੂੰ ਪੰਜ ਪੰਜ ਨਿੰਬੂ ਲੱਗੇ ਹੋਏ ਆ। ਨਾਲੇ ਦੇਖੋ ਦੁਬਾਰੇ ਦੁਬਾਰੇ ਨਾ ਫਲ ਵੀ ਕਿੰਨਾ ਆ ਗਿਆ ਏ। ਇਹ ਸਾਰਾ ਹੀ ਨਾ ਚਾਹ ਪੱਤੀ ਦਾ ਹੀ ਕਮਾਲ ਹੈ।
ਦੇਖੋ ਜੀ, ਆਪਾਂ ਤੁਹਾਨੂੰ ਦਿਖਾਉਂਦੇ ਆ ਨੇੜੇ ਕਰਕੇ। ਦੇਖੋ, ਆਹ ਟਾਹਣੀ ਹੈ, ਨੇੜੇ ਲਿਆਓ ਕੈਮਰਾ। ਦੇਖੋ, ਇਹਨੂੰ ਪੰਜ ਫੁੱਲ ਲੱਗੇ ਹੋਏ, ਇਹਨੂੰ ਪੰਜ ਅਨਾਰ ਲੱਗਣੇ ਆ। ਤੇ ਪਹਿਲਾਂ ਨਾ ਇਹਨੂੰ ਫੁੱਲ ਆਉਂਦੇ ਤੇ ਇਸ ਤਰ੍ਹਾਂ ਝੜ ਜਾਂਦੇ ਤੇ ਅਸੀਂ ਬਸ ਰੇਹ ਸਪਰੇਆਂ ਪਰ ਜ਼ੋਰ ਦਿੱਤਾ। ਤੇ ਜਿੱਦਾਂ ਦੇ ਫਿਰ ਅਸੀਂ ਚਾਹ ਪੱਤੀ ਪਾਉਣੀ ਸ਼ੁਰੂ ਕਰਤੀ ਨਾ, ਚਲੋ ਆਪਾਂ ਤੁਹਾਨੂੰ ਨੇੜੇ ਕਰਕੇ ਦਿਖਾਉਂਦੇ। ਦੇਖੋ, ਇਹਦੇ ਵਿੱਚ ਨਾ ਕਿੰਨਾ ਵਧੀਆ ਫਲ ਲੱਗਿਆ ਹੋਇਆ। ਤੇ ਆਹ ਦੇਖੋ, ਇਸ ਤਰ੍ਹਾਂ ਦੇ ਅਨਾਰ ਲੱਗਣੇ ਸ਼ੁਰੂ ਹੋ ਗਏ ਨੇ। ਇਹ ਦੇਸੀ ਅਨਾਰ ਹੈ। ਚਲੋ ਜੀ, ਹੁਣ ਆਪਾਂ ਨੇ ਜਿਹੜੀ ਚਾਹ ਪੱਤੀ ਪਾਉਣੀ ਆ ਨਾ, ਚਲੋ ਆਪਾਂ ਤੁਹਾਨੂੰ ਦਿਖਾਉਣੇ ਆ। ਤੁਸੀਂ ਕੀ ਕਰਨਾ ਨਾ, ਇਹਦੇ ਨਾਲ ਹੇਠਾਂ ਨਾ ਜੜ ਤੇ ਨਾ ਇਸ ਤਰ੍ਹਾਂ ਤੁਸੀਂ ਨਾ ਮਿੱਟੀ ਪੱਟ ਲੈਣੀ ਆ। ਮਿੱਟੀ ਪੱਟ ਕੇ ਨਾ ਇਸ ਤਰ੍ਹਾਂ ਜਗ੍ਹਾ ਨੂੰ ਪੋਲੀ ਕਰ ਲੈਣਾ। ਪੋਲੀ ਕਰਕੇ ਨਾ ਜਿਹੜੀ ਆਪਣੇ ਕੋਲ ਆ ਚਾਹ ਪੱਤੀ ਪਈ ਆ, ਬਸ ਇਹਦੇ ਆਲੇ ਦੁਆਲੇ ਪਾ ਦੇਣੀ ਆ। ਇਸ ਤਰ੍ਹਾਂ ਪਾ ਕੇ ਨਾ ਇਹਦੇ ਉੱਪਰ ਤੇ ਤੁਸੀਂ ਬਸ ਇਸ ਤਰ੍ਹਾਂ ਮਿੱਟੀ ਪਾ ਦੇਣੀ ਆ। ਮਿੱਟੀ ਪਾ ਕੇ ਨਾ ਬਸ ਫਿਰ ਤੁਸੀਂ ਬਾਅਦ ਵਿੱਚ ਤੇ ਪਾ ਦੇਣਾ ਹੈ ਪਾਣੀ। ਦੇਖਿਓ, ਇੰਨੇ ਪੱਤੇ ਨਹੀਂ ਹੋਣਗੇ ਜਿੰਨੇ ਅਨਾਰ ਲੱਗਣੇ ਇਹਨੂੰ। ਦੇਖੋ ਜੀ, ਆਪਾਂ ਤੁਹਾਨੂੰ ਨਾ ਵਿੱਚ ਵੀ ਦਿਖਾਉਣੇ ਆ। ਮੈਂ ਤਾਂ ਸਾਰੇ ਆਪਣੇ ਭੈਣ ਭਾਈਆਂ ਨੂੰ ਆਹੀ ਸਲਾਹ ਦਿੰਦੀ ਆ ਵੀ ਤੁਸੀਂ ਨਾ ਚਾਹ ਪੱਤੀ ਨੂੰ ਬਿਲਕੁਲ ਨਾ ਸਿੱਟੋ। ਦੇਖੋ, ਵਿੱਚ ਤਿੰਨ ਤਿੰਨ ਗੁੱਛਿਆਂ ਦੇ ਨਾ ਅਨਾਰ ਲੱਗੇ ਹੋਏ ਨੇ ਇਸ ਤਰ੍ਹਾਂ। ਚਲੋ ਜੀ, ਹੁਣ ਮੈਂ ਪਾਰਕ ਦੇ ਵਿੱਚ ਪਾ ਦੇਵਾਂ ਪਾਣੀ। ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਨਾ, ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜਰੂਰ ਦੱਸਿਓ। ਐਦਾਂ ਹੀ ਆਪਾਂ ਸੋਹਣੀਆਂ ਸੋਹਣੀਆਂ ਵੀਡੀਓ ਪਾਉਂਦੇ ਰਵਾਂਗੇ। ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਚਲੋ ਜੀ, ਹੁਣ ਆਪਾਂ ਮਿਲਾਂਗੇ ਕੱਲ੍ਹ ਨੂੰ।